ਸੋ ਤੁਸੀਂ ਦੇਖ ਰਹੇ ਹੋ ਦੈਨਿਕ Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਅੱਜ ਜਿਹੜਾ ਪੰਜਾਬੀ ਐਕਟਰ, ਪੰਜਾਬੀ ਪੁੱਤਰ ਤੇ ਪੰਜਾਬੀ ਸਿੰਗਰ Diljit Dosanjh ਦਾ Concert ਹੋ ਰਿਹਾ, ਲਾਈਵ Concert ਜਿਹੜਾ, ਤਾਂ ਦੱਸਦੀ ਕਿ ਲੁਧਿਆਣਾ ਵਿੱਚ ਤਕਰੀਬਨ ਅੱਜ 2 ਵਜੇ ਤੋਂ ਹੀ ਪੂਰਾ ਸ਼ਹਿਰ ਇੱਕ ਜਾਮ ਦੀ ਸਥਿਤੀ 'ਚ ਆ ਗਿਆ। ਤਾਂ ਇੰਨੇ ਫੈਨ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੇ ਆ ਤਾਂ Diljit Dosanjh ਦੀ ਝਲਕ ਪਾਉਣ ਵਾਸਤੇ। ਖਾਸ ਕਰਕੇ ਇਹ ਫੈਨ ਬਿਲਕੁਲ Diljit Dosanjh ਦਾ ਰੂਪ ਬਣ ਕੇ ਆਇਆ। ਕੀ ਨਾਮ ਤੁਹਾਡਾ?
ਗੁਰਕੀਰਤ।
ਕਿੱਥੋਂ ਆਏ ਹੋ?
ਅਸੀਂ ਲੁਧਿਆਣੇ ਹੀ ਰਹਿੰਦੇ।
ਤੇ ਕਿੱਥੇ ਜਾ ਰਹੇ ਹੋ ਤੁਸੀਂ ਹੁਣ?
ਅਸੀਂ ਦਿਲਜੀਤ ਦੇ Concert ਤੇ।
ਉਹਨੂੰ ਦੇਖੋਗੇ ਕਿ ਉਹਨੂੰ ਸੁਣੋਗੇ?
ਉਹਨਾਂ ਨੂੰ ਸੁਣਾਂਗੇ ਤੇ ਦੇਖਾਂਗੇ ਵੀ।
ਲੱਗਦਾ ਵੀ ਤੁਹਾਨੂੰ Diljit Dosanjh ਤੁਹਾਡੇ ਕੋਲ ਆ ਕੇ ਤੁਹਾਨੂੰ ਮਿਲ ਵੀ ਸਕਦੇ ਆ?
ਲੱਗਦਾ ਤਾਂ ਹੈਗਾ ਬਾਕੀ ਉਹ ਰੱਬ।
ਉਮੀਦ ਹੈ ਪੂਰੀ। ਕਿੱਦਾਂ ਲੱਗਦਾ Diljit Dosanjh, ਕਿੱਦਾਂ ਦਾ ਵਧੀਆ ਲੱਗਦੇ?
ਬਹੁਤ ਵਧੀਆ।
ਕੋਈ ਗਾਣਾ ਯਾਦ ਉਹਨਾਂ ਦਾ? ਕੋਈ ਗਾਣਾ ਯਾਦ ਨਹੀਂ?
ਗਾਣਾ ਤਾਂ
ਕੋਈ ਗਾਣਾ?
ਮੈਂ ਗਾਣੇ ਨਹੀਂ ਆ।
ਵਧੀਆ ਲੱਗਦੇ ਬੰਦੇ। Diljit Dosanjh ਦੇਖਣ ਆਏ ਹੋ?
ਹਾਂਜੀ।
ਕਿੱਦਾਂ ਲੱਗ ਰਿਹਾ Diljit Dosanjh?
ਬਹੁਤ ਅੱਛਾ।
ਕੋਈ ਗਾਣਾ ਯਾਦ ਹੈ?
ਹਾਂਜੀ।
ਗਾ ਲਓ ਫਿਰ ਇੱਕ ਵਾਰੀ। ਹਾਂ,
ओ इस बात का खुदा गवाह, खुदा गवाह।
ਇਹ ਅੱਜ ਅਗਰ ਇਹ ਗੀਤ ਗਾ ਲਓ ਤੇ ਫਿਰ ਮਜ਼ਾ ਆਊਗਾ ਫਿਰ ਪੂਰਾ ਨਵੇਂ ਸਾਲ ਪੂਰਾ ਹੋ ਜਾਊਗਾ ਪੂਰਾ ਵਧੀਆ।
ਬਹੁਤ ਜ਼ਿਆਦਾ। ਬਹੁਤ ਜ਼ਿਆਦਾ।
ਰਾਜੇ, Diljit Dosanjh ਕਹਿੰਦੇ ਪੰਜਾਬੀ ਪੁੱਤਰ, ਪੰਜਾਬੀ ਐਕਟਰ, ਕਾਫੀ ਲੋਕੀ ਸ਼ਹਿਰ 'ਚ ਆਮ ਸਥਿਤੀ, ਕਿੱਦਾਂ ਲੱਗ ਰਿਹਾ?
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਲੱਗ ਰਿਹਾ ਜੀ, ਆਪਣੇ ਬੱਚਿਆਂ ਨਾਲ ਆਏ ਹਾਂ ਅਸੀਂ ਸ਼ੋਅ ਦੇਖਣ, ਬਹਿ ਜਾ ਬਹਿ ਜਾ ਹੋਈ ਪਈ ਹੈ ਜੀ।
ਟਿਕਟ ਲੈ ਕੇ ਆਇਓ, ਮਹਿੰਗੀ ਮਿਲੀ ਸੀ ਕਿੱਦਾਂ?
ਬਿਲਕੁਲ ਜੀ। ਅਸੀਂ ਆਨਲਾਈਨ ਬੁੱਕ ਕਰਾਈ ਸੀ, ਸਾਨੂੰ ਤਾਂ ਜੋ ਰੇਟ ਸੀਗਾ ਉਹੀ ਮਿਲਿਆ, ਪਰ ਇੱਥੇ ਜਾ ਕੇ ਦੇਖਿਆ ਸਸਤੀਆਂ ਟਿਕਟਾਂ ਵੀ ਮਿਲ ਰਹੀਆਂ ਕਾਫੀ।
ਮਿਲ ਗਈ ਤੇ ਮਿਲਦੀਆਂ।
ਹਾਂਜੀ।
Diljit Dosanjh ਦੇਖਣ ਆਇਓ, ਸੁਣੋਗੇ ਵੀ ਦੇਖੋਗੇ ਵੀ।
ਹਾਂਜੀ।
ਨਵਾਂ ਸਾਲ ਹੈ, Diljit Dosanjh ਅਗਰ ਤੁਹਾਡੇ ਕੋਲ ਆ ਜਾਂਦੇ ਆ, ਅਗਰ ਹੈਲੋ ਸ਼ੇਕ ਵੀ ਨਹੀਂ ਜਾਂਦੀ ਆ, ਤਾਂ ਪੂਰਾ ਸਾਲ ਵਧੀਆ
ਹਾਂਜੀ।
ਬਹੁਤ ਵਧੀਆ।
ਵਧੀਆ ਨਿਕਲ ਜੂਗਾ। ਫਿਰ ਕੋਈ ਗਾਣਾ ਸੁਣਾ ਕੇ ਦੱਸ ਦਿਓ ਮੈਨੂੰ ਜੀ, ਕੋਈ ਵੀ ਗਾਣਾ, ਕੋਈ ਵੀ ਗਾਣਾ, ਦੋ ਲਫ਼ਜ਼ ਬਸ।
ਬਹੁਤ ਵਧੀਆ।
ਗਾਓ ਗਾਓ।
ਚਲੋ ਮੈਂ ਸੁਣਾ ਦਿੰਦਾ ਜੀ।
ਤੁਸੀਂ ਗਾਓ, ਬਹੁਤ ਵਧੀਆ।
ਆਰ ਨਾਨਕ ਪਾਰ ਨਾਨਕ ਸਭ ਥਾਂ ਏਕੋ ਨਾਨਕ, ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਤੇ ਬਹੁਤ ਵਧੀਆ ਗਾਉਂਦੇ ਆ ਦਿਲਜੀਤ ਜੀ, ਤੇ ਸਾਰੀ ਉਹਦੀ ਫੈਨ ਫੋਲੋਇੰਗ ਜਿਹੜੀ ਵੱਡੀ ਹੈ, ਤੇ ਬਾਲੀਵੁੱਡ 'ਚ ਵਰਲਡ 'ਚ ਆਪਣਾ ਨਾਂ ਉੱਪੜ ਗਿਆ।
ਬਿਲਕੁਲ।
ਇਸ ਤੋਂ ਵੱਡਾ ਕੀ ਹੋ ਸਕਦਾ ਲੁਧਿਆਣੇ ਲਈ ਖਾਸ ਕਰਕੇ।
ਲੁਧਿਆਣੇ ਖਾ ਸਕੇ, ਲੁਧਿਆਣੇ ਦਾ ਬੱਚਾ ਹੁਣ ਆਪਣੇ ਘਰ ਆਇਆ, ਲੁਧਿਆਣੇ ਆਪਣੇ ਘਰ ਆਇਆ।
ਬਿਲਕੁਲ, ਹਨਾ, ਆਪਣੇ ਘਰੇ ਆਇਆ ਦਿਲਜੀਤ ਅੱਜ। ਬਿਲਕੁਲ ਜੀ।
ਫਿਰ ਹੁਣ ਯਾਦ ਆ ਗਿਆ ਗਾਣਾ, ਫਿਰ ਗਾਓ ਫਿਰ ਕੋਈ ਵੀ, ਕੋਈ ਵੀ ਦੋ ਲਫ਼ਜ਼ ਬਸ
ਗਾ ਦੇ। ਉਹੀ ਗਾ ਦੇ ਜਿਹੜਾ ਗਾਉਂਦੇ ਆਣੇ ਸੀ।
ਗਾਓ ਫਿਰ, ਗਾਓ ਗਾਓ ਜਲਦੀ।
ਤੂੰ ਵੀ ਸੁਣਾ ਨਾਲ।
ਹਾਂ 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 ਹਾਂ, ਬੋਲੋ ਬੋਲੋ।
ਚੱਲ ਤੂੰ ਗਾਏਂਗੀ? I don't care ਦੁਨੀਆ ਏ ਕੀ ਆਖਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ ਪਤਾ। ਤਾਂ ਫਲਾਈ ਫਿਰਦਾ, ਫਲਾਈ ਫਿਰਦਾ, ਕਿਉਂ ਚੱਕੀ ਫਿਰਦੇ ਆ ਤਾਂ ਨੂੰ ਮੈਂ ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ।
ਭਲਾਈ ਅਗਰ ਇਹੀ ਗਾਣਾ ਅੱਜ ਤੁਹਾਡੇ ਸਾਹਮਣੇ Diljit Dosanjh ਜੇ ਗਾਤਾ ਫਿਰ
ਬਹੁਤ ਵਧੀਆ।
ਗਾਣਗੇ, ਸਾਰੇ ਗਾਣਗੇ।
ਗਾਣਗੇ, ਬੱਲੇ ਬੱਲੇ ਹੋ ਜੂਗੀ, ਨਵਾਂ ਸਾਲ ਪੂਰਾ ਵਧੀਆ ਨਿਕਲੂਗਾ ਫਿਰ।
ਹਾਂਜੀ। ਹਾਂਜੀ।
ਚਲੋ ਬਹੁਤ ਵਧੀਆ। ਤੇ ਤੁਹਾਨੂੰ ਦੱਸ ਦਈਏ ਕਿ Diljit Dosanjh ਦੇ ਫੈਨ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਵਿਦੇਸ਼ਾਂ ਦੇ ਵਿੱਚ ਉਹਦੀ ਇੱਕ ਝਲਕ ਪਾਉਣ ਨੂੰ ਬੇਤਾਬ ਰਹਿੰਦੇ। ਤੇ ਆਓ ਹੋਰ ਵੀ ਫੈਨ ਦਾ ਗੱਲਬਾਤ ਕਰਦੇ ਹਾਂ, ਆਖਿਰ Diljit Dosanjh ਵਾਸਤੇ ਕਿੱਦਾਂ ਉਹ ਤਿਆਰ ਬਰ ਤਿਆਰ ਹੈਗੇ। ਸੋ 2 ਸਾਲ ਦਾ ਬੱਚਾ ਜਿਹੜਾ 2 ਸਾਲ ਦਾ ਸੀ ਜਦੋਂ ਦਿਲਜੀਤ ਜੀਤ ਜੀਤ ਕਰਦਾ ਸੀ, ਤਾਂ ਸਾਹਮਣੇ ਮੌਜੂਦ ਹੈ ਬੱਚਾ। ਕੀ ਨਾਮ ਤੁਹਾਡਾ?
ਰਣਵੀਰ।
Diljit Dosanjh ਅੱਜ ਲੁਧਿਆਣੇ ਤੋਂ ਦੇਖਣ ਆਏ ਸੀ ਉਹਨੂੰ?
ਹਾਂਜੀ।
ਟਿਕਟ ਮਿਲ ਗਈ ਹੈ?
ਹਾਂਜੀ।
ਲੱਗ ਰਿਹਾ ਵੀ ਤੁਸੀਂ ਉਹਦੇ ਕੋਲ ਜਾ ਸਕੋਗੇ ਅੱਜ?
ਹਾਂਜੀ।
ਕਿੰਨਾ ਪਸੰਦ ਆ Diljit Dosanjh?
ਬਹੁਤ ਜ਼ਿਆਦਾ।
ਕੋਈ ਗਾਣਾ ਯਾਦ ਆ? ਕੋਈ ਵੀ ਗਾਣਾ?
ਉਹ ਹੈ ਉਹ ਕੇਸ ਚੱਲਦਾ, ਕੇਸ ਚੱਲਦਾ, ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ, ਸਿੰਗਾਪੁਰ ਫੇਸ ਚੱਲਦਾ, ਫੇਸ ਚੱਲਦਾ।
ਕੋਈ ਵੀ ਗਾਣਾ? ਇਹ ਗਾਣਾ ਗਾਓਗੇ ਤਾਂ ਤੁਸੀਂ ਕੋਲ ਜਾਓਗੇ?
ਹਾਂਜੀ।
Diljit Dosanjh ਕਹਿੰਦੇ ਆ ਪੰਜਾਬੀ ਪੁੱਤਰ ਲੁਧਿਆਣੇ ਆਪਣੇ ਘਰ ਆਇਆ, ਬੜਾ ਕਰੇਜ਼ ਆ। ਕਹਿੰਦੇ 2 ਸਾਲ ਦਾ ਸੀ ਜਦੋਂ ਇੱਕ ਹੁੰਦਾ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਕਰੇਜ਼ ਹੈ ਜੀ। ਛੋਟੇ ਹੁੰਦੇ ਤੋਂ ਹੀ ਇਹ ਸੁਣਦਾ ਆ ਰਿਹਾ ਹੈ, ਤਾਂ ਫਿਰ ਅਸੀਂ ਬਹੁਤ ਟਰਾਈ ਕੀਤੀ ਕਿ ਅੱਜ ਜਾਣਾ ਹੀ ਜਾਣਾ ਹੈ, ਜਿਵੇਂ ਮਰਜ਼ੀ ਹੋ ਜਾਏ, ਚਾਹੇ ਵੈਦਰ ਖਰਾਬ ਹੈ ਜਾਂ ਕਿਵੇਂ ਹੈ।
Diljit Dosanjh ਦੇਖਣਾ ਔਰ ਸੁਣਨਾ ਹੀ ਹੈ।
ਜੀ ਬਿਲਕੁਲ।
ਸੋ ਇਹ ਕਿਉਰਿਓਸਿਟੀ ਆ ਆਮ ਬੜੇ ਲੋਕਾਂ ਦੇ ਫੈਨ ਦੇ ਵਿੱਚ, Diljit Dosanjh ਦੇ ਵਿੱਚ। ਤਾਂ ਕਹਿੰਦੇ ਆ ਕਿ ਪੰਜਾਬੀ ਪੁੱਤਰ ਆਪਣੇ ਲੁਧਿਆਣਾ ਘਰ ਆਇਆ। ਸੋ Diljit Dosanjh ਦੇ ਸਾਰੇ ਫੈਨ ਆ ਰਹੇ ਇੱਥੇ, ਲਾਈਵ ਕੰਸਰਟ ਚੱਲਿਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। Diljit Dosanjh ਦੇਖਣ ਆਏ ਹੋ?
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਕਿਓਸ ਹੈ ਵੈਸੇ ਫਿਲਹਾਲ, but we are excited to see him.
ਲੱਗ ਰਿਹਾ ਵੀ ਬਹੁਤ ਵੱਡਾ ਇੱਕ ਫੈਨ ਦੀ ਫੋਲੋਇੰਗ ਕਾਫੀ ਜ਼ਿਆਦਾ ਔਰ ਪੰਜਾਬੀ ਲੁਧਿਆਣਾ ਹਾਂ, ਸ਼ਾਹਰੁਖ ਖਾਨ।
ਅਨਦਰ ਸ਼ਾਹਰੁਖ ਖਾਨ।
ਪੰਜਾਬੀ ਪੁੱਤਰ ਲੁਧਿਆਣੇ ਵਾਪਸ ਆਇਆ ਜੀ।
ਬਿਲਕੁਲ ਸਰ, ਪੰਜਾਬੀ ਸਾਨੂੰ ਫਖਰ ਹੈ, ਪੰਜਾਬੀ ਪੁੱਤਰ ਸਾਡਾ ਪੰਜਾਬੀ ਭਰਾ ਹੈ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ। ਉਹਦੇ ਲਈ ਸਪੈਸ਼ਲ ਆਏ ਹਾਂ ਅਸੀਂ, ਬਹੁਤ ਮੁਸ਼ਕਿਲ ਨਾਲ ਮਿਲੇ ਬੈਂਡ ਇਹ ਦੋ ਤੇ ਰੀਅਲੀ ਪ੍ਰਾਊਡ ਆਫ ਦਿਲਜੀਤ, ਉਹ ਸਾਡੇ ਸ਼ਹਿਰ ਦਾ ਬੰਦਾ ਹੈ, ਰੀਅਲੀ ਪ੍ਰਾਊਡ।
ਕੋਈ ਗਾਣਾ ਯਾਰ, ਕੋਈ ਗਾਣਾ?
ਵਾਈਬ ਤੇਰੀ ਮੇਰੀ ਮਿਲਦੀ ਹੈ ਤੇ ਆਈ ਲਵ ਦਿਲਜੀਤ।
ਅਗਰ ਇਹ ਗਾਣਾ ਸਾਹਮਣੇ ਗਾਤਾ ਅੱਜ ਫੇਰ ਬੱਲੇ ਬੱਲੇ।
ਮੈਂ ਤਾਂ ਗਾਵੇ ਨਾ ਗਾਵੇ, ਮੈਂ ਤਾਂ ਨੱਚਣਾ ਹੈ।
ਨਵਾਂ ਸਾਲ ਪੂਰਾ ਹੋ ਜਾਊਗਾ।
ਪੂਰਾ ਪੂਰਾ।
ਆ ਵੀ ਕਿੱਦਾਂ ਲੱਗ ਰਿਹਾ Diljit Dosanjh?
ਬਹੁਤ ਵਧੀਆ, ਬਹੁਤ ਅੱਛਾ ਕਰਾਊਡ ਦੇਖਣ ਨੂੰ ਮਿਲ ਰਿਹਾ ਵਾ, ਬਹੁਤ ਬਹੁਤ ਅੱਛਾ ਕਰਾਊਡ ਦੇਖਣ ਨੂੰ ਮਿਲ ਰਿਹਾ ਵਾ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁਨੀਆ ਆ ਰਹੀ ਹੈ, ਬਹੁਤ ਪਸੰਦ ਕਰ ਰਹੀ ਹੈ ਦਿਲਜੀਤ ਨੂੰ। ਔਰ ਇੱਥੇ ਦਾ ਹੀ, ਆਪਣੇ ਲੁਧਿਆਣੇ ਦਾ ਹੀ ਰਹਿਣ ਵਾਲਾ ਵਾ, ਰਸ਼ ਕਾਫੀ ਹੈ ਇਸ ਟਾਈਮ, ਮੇਰੀ ਚੜ੍ਹਦੀ ਕਲਾ ਵਾ।
ਚੜ੍ਹਦੀ ਕਲਾ ਆ, ਚੜ੍ਹਦੀ ਕਲਾ। ਪੰਜਾਬੀ ਕਹਿੰਦੇ ਆ ਗਏ ਓਏ, ਪੰਜਾਬੀ ਆ ਗਏ ਆ, ਪੰਜਾਬ ਦੇ ਜਿਹੜੇ ਦਿਲਜੀਤ ਦੇ ਫੈਨ ਵੀ ਆ ਗਏ ਆ। ਭਾਜੀ, ਪੰਜਾਬੀ ਕਹਿੰਦੇ ਆ ਗਏ, Diljit Dosanjh ਆ ਗਿਆ।
ਪੰਜਾਬੀ ਆ ਗਿਆ, ਦਿਲਜੀਤ ਭਾਜੀ ਦਾ ਟਿਕਟ ਹੀ ਨਹੀਂ ਮਿਲ ਪਾਇਆ।
ਟਿਕਟ ਨਹੀਂ ਮਿਲ ਪਾ ਰਿਹਾ ਜੀ। ਐਕਚੁਅਲੀ ਲੋਕਾਂ ਦੇ ਵਿੱਚ ਕਰੇਜ਼ ਹੀ ਇੰਨਾ ਜ਼ਿਆਦਾ ਹੈ ਤੇ ਮਤਲਬ ਅਸੀਂ ਬੜਾ ਸਟਰਗਲ ਕਰਿਆ ਜੀ ਤੇ ਟਿਕਟ ਅਸੀਂ ਨਹੀਂ।
ਤੁਸੀਂ ਬਾਹਰ ਖੜੇ ਹੋ ਵੀ ਕੀ ਕਿਵੇਂ ਪਾਉਣ ਵਾਸਤੇ?
ਅਸੀਂ ਹੁਣ ਝਲਕ ਹੀ
ਹਜੇ ਵੀ ਸਾਨੂੰ ਉਮੀਦ ਹੈਗੀ ਆ ਵੀ ਸ਼ਾਇਦ ਟਿਕਟ ਮਿਲ ਜੇ।
ਸ਼ਾਇਦ ਘੰਟੇ 2 ਘੰਟੇ ਬਾਅਦ ਹੀ।
ਕਰੇਜ਼ ਦਿਲਜੀਤ ਭਾਜੀ ਦਾ ਇੰਨਾ ਜ਼ਿਆਦਾ ਹੈਗਾ
ਆ ਦੇਖੋ, ਆ ਸਾਡੇ ਭਰਾ ਆਏ ਨੇ ਪਠਾਨਕੋਟ ਤੋਂ।
ਓਕੇ।
ਬਿਲਕੁਲ ਭਾਜੀ, ਬਿਲਕੁਲ।
ਪਠਾਨਕੋਟ ਤੋਂ ਆਏ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਕਰੇਜ਼ ਹੈ, ਲੇਕਿਨ ਟਿਕਟ ਨਹੀਂ ਮਿਲ ਪਾ ਰਹੀ, ਕੀ ਕਰੀਏ ਜੀ, ਹੈ ਨਾ?
ਹਜੇ ਖਾਬ ਹੈ ਦੇਖੋ।
ਹਾਂ, ਬਿਲਕੁਲ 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 ਬਿਲਕੁਲ, ਲਾਸਟ ਮੂਮੈਂਟ ਦਾ ਕਹਿਣ ਕੈਪਚਰ ਕਰਾਂਗੇ, ਦੇਖਾਂਗੇ, ਹੋ ਸਕਿਆ ਜੇ ਸਾਨੂੰ ਮਿਲੀ ਟਿਕਟ ਤਾਂ ਜ਼ਰੂਰ ਅਸੀਂ ਅੰਦਰ ਵਿਜ਼ਿਟ ਕਰਾਂਗੇ।
ਆ ਗਏ ਆ ਪੰਜਾਬੀ, ਆ ਗਏ।
ਉਹ ਪੰਜਾਬੀ ਆ ਗਏ ਓਏ, Diljit Dosanjh ਲੁਧਿਆਣੇ ਆਪਣੇ ਘਰ ਆ ਗਏ ਓਏ। ਬਹੁਤ ਵੱਡੀ ਫੈਨ ਫੋਲੋਇੰਗ ਹੈ ਤਾਂ ਲੁਧਿਆਣਾ Diljit Dosanjh ਆਪਣੇ ਘਰ ਵਾਪਸ ਆਇਆ। ਤਾਂ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਜਿਹੜੇ ਪੰਜਾਬੀ ਦੇ ਫੈਨ ਫੋਲੋਇੰਗ ਕਾਫੀ ਆ, ਆਪਣੇ ਘਰ ਵਾਪਸ ਆਇਆ Diljit Dosanjh ਤਾਂ ਕਿਤੇ ਕਿਤੇ ਆ ਕੇ ਬਹੁਤ ਵੱਡਾ ਇੱਕ ਭਾਜੀ ਦਿਲਜੀਤ Dosanjh.
ਸਰਪੰਚ ਸਾਹਿਬ ਨਾਲ ਕਰ ਇੱਧਰ ਯਾਰ, ਕੀ ਗੱਲ?
ਆ ਗਏ ਦਿਲਜੀਤ ਕਹਿੰਦੇ ਦੋਸਾਂਝ ਆ ਗਿਆ। ਕਿਤੇ ਕਿਤੇ ਪੰਜਾਬੀ ਪੁੱਤਰ ਦੀ ਗੱਲ ਕੀਤੀ ਗਈ ਹੈ ਤਾਂ Diljit Dosanjh ਆ ਗਿਆ। ਭਾਜੀ, ਕਹਿੰਦੇ ਪੰਜਾਬੀ ਪੁੱਤ ਵਾਪਸ ਆਪਣੇ ਘਰ ਆ ਗਿਆ।
ਕਾਹਦਾ ਘਰ ਆ ਗਿਆ? ਬੁਰਾ ਹਾਲ ਹੈ, ਨਾ ਕੋਈ ਮੈਨੇਜਮੈਂਟ ਹੈ, ਨਾ ਕੁਛ ਹੈ।
ਟਿਕਟ ਨਹੀਂ ਮਿਲੀ।
ਕੋਈ ਇੱਕ ਟਿਕਟ ਦੇ ਕੇ ਗਿਆ, ਉਹ ਫੇਕ ਦੇ ਗਿਆ ਉਹਨਾਂ ਨੇ। ਹਾਂ, ਉਹਨਾਂ ਨੇ ਬਾਹਰ ਹਾਂ।
ਫੇਕ ਦੇ ਗਿਆ। ਭਾਜੀ, ਕਹਿੰਦੇ ਪੰਜਾਬੀ ਕਹਿੰਦੇ ਘਰ ਆ ਗਏ, ਲੇਕਿਨ ਟਿਕਟਾਂ ਲੋਕਾਂ ਨੂੰ ਮਿਲਣ ਲੱਗੇ, ਫਿਰ ਵੀ ਹਜੇ ਲੋਕਾਂ ਵੀ ਬੜਾ ਹਜੇ ਕਿਉਰਿਓਸਿਟੀ ਹੈ ਵੀ ਸ਼ਾਇਦ ਤੁਹਾਨੂੰ ਟਿਕਟ ਮਿਲ ਜਾਵੇ, ਅਸੀਂ ਅੰਦਰ ਜਾਈਏ।
ਨਹੀਂ ਨਹੀਂ, ਲੋਕ ਟੱਪ ਜਾਣਗੇ ਜੀ, ਪੰਜਾਬੀਆਂ ਤੁਹਾਨੂੰ ਪਤਾ ਜੋਸ਼ ਬਹੁਤ ਹੈ। ਬਾਕੀ ਜਾਣਗੇ ਲੋਕ, ਕੋਈ ਨਹੀਂ ਜੀ। ਹਾਂਜੀ ਹਾਂਜੀ ਹਾਂਜੀ।
ਕਿਉਂਕਿ ਜ਼ਿਆਦਾ ਵੀ ਸਾਨੂੰ ਮਿਲ ਜਾਊਗਾ ਦਿਲਜੀਤ ਦਰਸ਼ਨ ਹੋ ਜਾਣਗੇ।
ਹਾਂਜੀ ਹਾਂਜੀ। ਬਿਲਕੁਲ। ਬਿਲਕੁਲ ਜੀ। ਹਾਂਜੀ ਹਾਂਜੀ, ਮੈਂ ਇੱਕ ਵਾਰੀ ਹੋ ਆਇਆ, ਹੁਣ ਮੈਂ ਦੂਜੀ ਵਾਰੀ ਆਇਆ ਜੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਸੋ ਪੰਜਾਬੀਆਂ ਦੇ Diljit Dosanjh ਕਹਿੰਦੇ ਆਪਣੇ ਘਰ ਵਾਪਸ ਆਇਆ ਤਾਂ ਕਿਤੇ ਕਿਤੇ ਆ ਕੇ ਪੰਜਾਬੀ ਪੁੱਤਰ, ਲੁਧਿਆਣਾ ਦਾ ਪੁੱਤਰ ਵਾਪਸ ਆਪਣੇ ਘਰ ਅੱਜ ਆ ਗਿਆ। ਤਾਂ ਲਾਈਵ ਕੰਸਰਟ ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਤਾਂ ਬੇਸ਼ੱਕ ਟਿਕਟਾਂ ਲੋਕਾਂ ਨੂੰ ਨਹੀਂ, ਦਰਸ਼ਕਾਂ ਨੂੰ ਟਿਕਟਾਂ ਨਹੀਂ ਮਿਲੀਆਂ, ਲੇਕਿਨ ਹਜੇ ਵੀ ਉਹਦੀ ਝਲਕ ਔਰ ਉਹਨੂੰ ਸੁਣਨ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਦੈਨਿਕ ਸਵੇਰਾ ਟੀਵੀ, ਲੁਧਿਆਣਾ।